ਫਿਰ ਮਾਂ ਕੀ ਕਰਦੀ ਹੈ? ਕਹਿੰਦੀ ਹੈ ਕਿ ਇੱਕ ਦਿਨ ਆਪਣੀ ਬੇਟੀ ਨੂੰ ਕਿ ਚੱਲ ਆਪਾਂ ਆਪਣੇ ਨਾ ਰੋਲ ਇੰਟਰਚੇਂਜ ਕਰੀਏ, ਅੱਜ ਮੈਂ ਤੇਰੀ ਬੇਟੀ, ਤੂੰ ਮੇਰੀ ਮਾਂ। ਤੇ ਮੈਨੂੰ ਇੱਥੇ ਨਾ ਇੱਕ ਆਪ ਬੀਤੀ ਗੱਲ ਯਾਦ ਆ ਰਹੀ ਹੈ। ਅਸੀਂ ਕਿਰਾਏ ਦੇ ਘਰ ਵਿੱਚ ਰਹਿੰਦੇ ਹੁੰਦੇ ਸੀ ਉਸ ਸਮੇਂ, ਤੇ ਸਾਡੀ ਰਸੋਈ ਦੇ ਬਾਹਰ ਜੋ ਐਗਜ਼ੌਸਟ ਫੈਨ ਲੱਗਾ ਹੁੰਦਾ ਹੈ, ਉਸ ਦੇ ਬਾਹਰ ਕਬੂਤਰਾਂ ਨੇ ਆਲ੍ਹਣਾ ਬਣਾ ਲਿਆ ਤੇ ਉਹ ਜਿਹੜੇ ਹੁੰਦੇ ਆ ਤੀਲੇ, ਉਹ ਸਾਡੀ ਰਸੋਈ ਦੇ ਵਿੱਚ ਗਿਰਦੇ ਹੁੰਦੇ ਸੀ। ਤੇ ਮੈਂ ਕੀ ਕੀਤਾ ਕਿ ਇੱਕ ਦਿਨ ਹੈ ਨਹੀਂ ਸੀ ਕਬੂਤਰ, ਤੇ ਮੈਂ ਉਹਨਾਂ ਦਾ ਆਲ੍ਹਣਾ ਜਿਹੜਾ ਹੈ ਉਹ ਡੰਡਾ ਮਾਰ ਕੇ ਸੁੱਟ ਦਿੱਤਾ ਕਿ ਹੁਣ ਉਹ ਦੁਬਾਰਾ ਨਹੀਂ ਆਣਗੇ। ਤੇ ਅਗਲੇ ਦਿਨ ਉਹਨਾਂ ਨੇ ਫੇਰ ਆਲ੍ਹਣਾ ਬਣਾ ਲਿਆ, ਮੈਂ ਫੇਰ ਸੁੱਟ ਦਿੱਤਾ। ਦੋ ਚਾਰ ਦਿਨਾਂ ਬਾਅਦ ਉਹਨਾਂ ਨੇ ਫੇਰ ਉੱਥੇ ਹੀ ਆਲ੍ਹਣਾ ਬਣਾ ਲਿਆ। ਮੈਂ ਕਿਹਾ ਇਹ ਤਾਂ ਬੜੇ ਜ਼ਿੱਦੀ ਨੇ। ਤੇ ਮੈਂ ਕੀ ਕੀਤਾ ਕਿ ਆਪਣੇ ਜੋ ਸਾਡੇ ਮਕਾਨ ਮਾਲਕ ਸੀ, ਮੈਂ ਅੰਕਲ ਨੂੰ ਕਿਹਾ ਕਿ ਕਬੂਤਰ ਬਹੁਤ ਤੰਗ ਕਰਦੇ ਆ। ਅੰਕਲ ਨੇ ਕੀਤਾ ਇੱਕ ਜਾਲੀ ਲਈ ਤੇ ਜਾਲੀ ਲਗਾ ਦਿੱਤੀ ਐਗਜ਼ੌਸਟ ਫੈਨ ਦੇ ਬਾਹਰ। ਕਹਿੰਦੇ ਹੁਣ ਇਹ ਬਿਲਕੁਲ ਤੰਗ ਨਹੀਂ ਕਰਨਗੇ, ਹੁਣ ਇੱਥੇ ਬੈਠ ਹੀ ਨਹੀਂ ਸਕਦੇ। ਤੇ ਇੱਕ ਦੋ ਦਿਨ ਤਾਂ ਬੜੀ ਸ਼ਾਂਤੀ ਰਹੀ, ਅਗਲੇ ਦਿਨ ਫਿਰ ਗੁੱਟਰ ਗੁ ਗੁੱਟਰ ਗੁ ਦੀ ਆਵਾਜ਼। ਤੇ ਅਸੀਂ ਦੇਖਿਆ ਕਿ ਉਹਨਾਂ ਨੇ ਜਾਲੀ ਨੂੰ ਆਪਣੀ ਚੁੰਝਾਂ ਨਾਲ, ਆਪਣੇ ਪੰਜਿਆਂ ਦੇ ਨਾਲ ਮੋੜ ਤੋੜ ਕੇ ਜਿਹੜਾ ਹੈ ਉਹ ਇੰਨੀ ਕੁ ਜਗ੍ਹਾ ਬਣਾ ਲਈ ਕਿ ਉਹ ਫਿਰ ਉੱਥੇ ਉਹਨਾਂ ਨੇ ਆਪਣਾ ਆਲ੍ਹਣਾ ਬਣਾ ਲਿਆ। ਫਿਰ ਮੈਨੂੰ ਉੱਥੇ ਨਾ ਇੱਕ ਸ਼ੇਰ ਯਾਦ ਆਇਆ, आंधियों को जिद है जहां बिजलियां गिराने की, आंधियों को जिद है जहां बिजलियां गिराने की, हमें भी जिद है वहीं आशियां बसाने की।
ਜਿਨ੍ਹਾਂ ਮਾਪਿਆਂ ਕੋਲ ਪੈਸੇ ਹੁੰਦੇ ਆ, ਉਹ ਝੱਟ ਬੱਚੇ ਨੂੰ ਲੈ ਕੇ ਦੇ ਦਿੰਦੇ, ਫਿਰ ਕੀ ਹੈ, ਬੱਚਾ ਖਿਡੌਣਾ ਮੰਗ ਰਿਹਾ, ਲੈ ਦਿੰਦੇ ਆ। ਪਰ ਨਹੀਂ, ਉਹ ਤੁਸੀਂ ਖਿਡੌਣਾ ਜੇਕਰ ਲੈ ਕੇ ਦੇਣਾ ਹੈ ਨਾ, ਪਹਿਲਾਂ ਆਪਣੇ ਬੱਚੇ ਨੂੰ ਇਹ ਦਿਖਾਓ ਕਿ ਤੁਸੀਂ ਉਹ ਪੰਜ ਸੌ ਰੁਪਏ ਨੂੰ ਕਮਾ ਕਿਵੇਂ ਰਹੇ ਹੋ।
ਬਿਲਕੁਲ ਦਮਨ, ਅਕਸਰ ਹੀ ਕਿਹਾ ਜਾਂਦਾ ਹੈ ਕਿ ਇਤਿਹਾਸ ਉਹੀ ਰਚਦੇ ਨੇ ਜੋ ਕਿ ਜ਼ਿੱਦ ਕਰਦੇ ਨੇ।
ਜਦੋਂ ਉਸ ਗੱਡੀ ਨੂੰ ਅਸੀਂ ਧੱਕਾ ਲਗਾਉਣਾ ਸ਼ੁਰੂ ਕਰਦੇ ਹਾਂ ਤਾਂ ਸਾਨੂੰ ਜਿਹੜਾ ਬਹੁਤ ਹਿੰਮਤ ਦੀ ਲੋੜ ਪੈਂਦੀ ਹੈ, ਬਹੁਤ ਮਿਹਨਤ ਕਰਨੀ ਪੈਂਦੀ ਹੈ, ਬਹੁਤ ਜ਼ੋਰ ਲਗਾਉਣਾ ਪੈਂਦਾ ਆ। ਜਦੋਂ ਇੱਕ ਵਾਰੀ ਗੱਡੀ ਰੁੜਨ ਲੱਗ ਜੇ, ਫਿਰ ਬਾਅਦ ਦੇ ਵਿੱਚ ਉਹ ਚੀਜ਼ ਜਿਹੜੀ ਹੈ ਸੌਖੀ ਹੋ ਜਾਂਦੀ ਹੈ।
ਜ਼ਿੱਦਾਂ ਵੀ ਬੱਚੇ ਉੱਥੇ ਹੀ ਕਰਦੇ ਨੇ ਜਿੱਥੇ ਉਹਨਾਂ ਨੂੰ ਲੱਗਦਾ ਹੈ ਕਿ ਸਾਡੀਆਂ ਜ਼ਿੱਦਾਂ ਜਿਹੜੀਆਂ ਰੋ ਕੇ, ਨਖਰੇ ਕਰਕੇ ਪੂਰੀਆਂ ਹੋ ਜਾਣੀਆਂ ਨੇ।
ਹੁਣ ਇੱਥੇ ਵੀ ਇੱਕ ਸਵਾਲ ਉੱਠ ਜਾਂਦਾ ਆ ਕਿ ਮਾਪੇ ਆਪਣੇ ਬੱਚਿਆਂ ਦੀ ਇਹ ਜਿੱਦ ਪੂਰੀ ਕਰਕੇ ਉਹਨਾਂ ਨੂੰ ਵਿਗਾੜ ਰਹੇ ਆ ਜਾਂ ਫਿਰ ਬਣਾ ਰਹੇ ਆ।
ਇਹ ਜਿਹੜੀ ਜ਼ਿੱਦ ਹੁੰਦੀ ਹੈ, ਇਹ ਤਬਾਹ ਕਰਦੀ ਹੈ। ਇਹ ਤਬਾਹ ਕਰਦੀ ਹੈ ਇਨਸਾਨ ਦੇ ਰਿਸ਼ਤਿਆਂ ਨੂੰ, ਇਹ ਤਬਾਹ ਕਰਦੀ ਹੈ ਇਨਸਾਨ ਦੇ ਕਿਰਦਾਰ ਨੂੰ, ਇਹ ਤਬਾਹ ਕਰਦੀ ਹੈ ਉਸਦੇ ਆਲੇ ਦੁਆਲਿਆਂ ਨੂੰ। RD Productions channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਦੋਂ ਵੀ ਅਸੀਂ ਜ਼ਿੱਦ ਸ਼ਬਦ ਸੁਣਦੇ ਹਾਂ ਜਾਂ ਜ਼ਿੱਦੀ ਇਨਸਾਨ ਦੀ ਗੱਲ ਕਰਦੇ ਹਾਂ, ਤਾਂ ਕਿਤੇ ਨਾ ਕਿਤੇ ਉਸ ਇਨਸਾਨ ਦੀ ਇੱਕ ਨੈਗੇਟਿਵ ਇਮੇਜ ਸਾਡੇ ਜ਼ਿਹਨ ਦੇ ਵਿੱਚ ਬਣਦੀ ਹੈ।
ਪਰ ਦੂਜੇ ਪਾਸੇ ਜੇਕਰ ਅਸੀਂ ਸਫਲ ਇਨਸਾਨਾਂ ਦੀ ਗੱਲ ਕਰੀਏ ਤਾਂ ਉਹ ਹਮੇਸ਼ਾ ਕਹਿੰਦੇ ਨੇ ਕਿ ਥੋੜੀ ਜਿਹੀ ਜ਼ਿੱਦ ਤਾਂ ਇਨਸਾਨ ਦੇ ਅੰਦਰ ਹੋਣੀ ਚਾਹੀਦੀ ਹੈ, ਜ਼ਿੱਦੀ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਤਾਂ ਫਿਰ ਜ਼ਿੱਦੀ ਕਦੋਂ ਹੋਇਆ ਜਾਵੇ, ਕਿੱਥੇ ਹੋਇਆ ਜਾਵੇ, ਕਿਵੇਂ ਹੋਇਆ ਜਾਏ ਤੇ ਕਿੰਨਾ ਕੁ ਹੋਇਆ ਜਾਏ, ਅੱਜ ਇਸੇ ਬਾਰੇ ਹੀ ਅਸੀਂ ਗੱਲ ਕਰਾਂਗੇ ਤੇ ਮੇਰੇ ਨਾਲ ਨੇ ਦਮਨਪ੍ਰੀਤ ਕੌਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਦਮਨਪ੍ਰੀਤ, ਤੁਹਾਨੂੰ ਕੀ ਲੱਗਦਾ ਹੈ ਕਿ ਜ਼ਿੱਦੀ ਹੋਣਾ ਚਾਹੀਦਾ ਹੈ?
ਮੈਂ ਆਪਣੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਨਾ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਨਾ ਚਾਹੁੰਦੀ ਹਾਂ ਜੋ ਅਸਲੀਅਤ ਦੇ ਵਿੱਚ ਵਾਪਰੀ ਹੋਈ ਹੈ। ਇਹ ਕਹਾਣੀ ਹੈ ਗੋਬਿੰਦ ਜੈਸਵਾਲ ਦੀ। ਉਹ ਛੋਟੀ ਕਲਾਸ ਦੇ ਵਿੱਚ ਪੜ੍ਹਦਾ ਆ, ਉਹ ਆਪਣੇ ਦੋਸਤ ਦੇ ਨਾਲ ਉਹਦੇ ਘਰੇ ਖੇਡਣ ਚਲਾ ਜਾਂਦਾ ਹੈ ਤੇ ਦੋਸਤ ਦੇ ਪਿਤਾ ਜੀ ਉਹਨੂੰ ਪੁੱਛਦੇ ਆ ਕਿ ਤੇਰੇ ਪਿਤਾ ਜੀ ਕੀ ਕਰਦੇ ਆ? ਉਹ ਕਹਿੰਦਾ ਰਿਕਸ਼ਾ ਚਲਾਉਂਦੇ ਆ।
ਹੂੰ।
ਇਹ ਸ਼ਬਦ ਸੁਣਦੇ ਸਾਰ ਹੀ ਦੋਸਤ ਦੇ ਪਿਤਾ ਜੀ ਉਹਨੂੰ ਬਹੁਤ ਕੁਝ ਸੁਣਾਉਂਦੇ ਆ। ਉਹ ਪਰ ਕੁਝ ਨਹੀਂ ਬੋਲਦਾ, ਉਹ ਘਰੇ ਆ ਜਾਂਦਾ। ਅਗਲੇ ਦਿਨ ਜਿਹੜਾ ਸਕੂਲ ਜਾਂਦਾ ਤੇ ਅਧਿਆਪਕ ਨੂੰ ਪੁੱਛਦਾ ਹੈ ਕਿ ਸਫਲ ਹੋਣ ਲਈ ਕੀ ਬਣਨਾ ਚਾਹੀਦਾ ਆ? ਅਧਿਆਪਕ ਕਹਿੰਦਾ ਜਾਂ ਬਿਜ਼ਨਸਮੈਨ ਜਾਂ ਫਿਰ ਯੂਪੀਐਸਸੀ ਦਾ ਇਮਤਿਹਾਨ ਦੇ ਕੇ ਆਈਏਐਸ ਆਫੀਸਰ। ਉਹ ਕਹਿੰਦਾ ਬਿਜ਼ਨਸਮੈਨ ਤਾਂ ਨਹੀਂ ਮੈਂ ਬਣ ਸਕਦਾ, ਮੈਂ ਆਈਏਐਸ ਆਫੀਸਰ ਬਣਾਂਗਾ। ਉਹਦੇ ਮਨ ਦੇ ਵਿੱਚ ਇੱਕ ਜ਼ਿੱਦ ਪੈਦਾ ਹੋ ਜਾਂਦੀ ਹੈ ਕਿ ਹੁਣ ਮੈਂ ਆਪਣੇ ਨਾਮ ਦੇ ਅੱਗੇ ਆਈਏਐਸ ਆਫੀਸਰ ਲਿਖਵਾਉਣਾ ਆ। ਉਹ ਤਿਆਰੀ ਸ਼ੁਰੂ ਕਰ ਦਿੰਦਾ ਹੈ। ਘਰ ਦੇ ਹਾਲਾਤ ਕੋਈ ਸੁਖਾਲੇ ਨਹੀਂ ਹੁੰਦੇ। ਬਾਰਾਂ ਬਾਏ ਦਸ ਦਾ ਇੱਕ ਕਮਰਾ ਆ ਜਿਹਦੇ ਵਿੱਚ ਪੂਰਾ ਪਰਿਵਾਰ ਰਹਿੰਦਾ ਆ, ਜਿਹਦੇ ਵਿੱਚ ਉਹਦੀਆਂ ਤਿੰਨ ਭੈਣਾਂ ਤੇ ਪਿਤਾ ਜੀ ਤੇ ਪੰਜਵਾਂ ਜਿਹੜਾ ਉਹ ਹੈ, ਕਿਉਂਕਿ ਮਾਤਾ ਜੀ ਦੀ ਮੌਤ ਹੋ ਜਾਂਦੀ ਹੈ। ਮੌਤ ਜਦੋਂ ਹੁੰਦੀ ਹੈ ਉਸ ਤੋਂ ਪਹਿਲਾਂ ਬਿਮਾਰ ਹੁੰਦੇ ਆ, ਤਾਂ ਜਿਹੜਾ ਸਾਰਾ ਪੈਸਾ ਆ ਉਹਨਾਂ ਦੇ ਉੱਤੇ ਲੱਗ ਜਾਂਦਾ ਹੈ। ਘਰ ਦੇ ਵਿੱਚ ਗਰੀਬੀ ਹੁੰਦੀ ਹੈ, ਪਰ ਉਹਦੀ ਜ਼ਿੱਦ ਹੁੰਦੀ ਹੈ ਕਿ ਮੈਂ ਆਈਏਐਸ ਆਫੀਸਰ ਬਣਨਾ ਆ। ਪਿਤਾ ਜੀ ਪੜ੍ਹਾਉਂਦੇ ਆ, ਗ੍ਰੈਜੂਏਸ਼ਨ ਜਿਹੜੀ ਹੈ ਉਹ ਕਰਦਾ ਮੈਥ ਦੇ ਨਾਲ, ਯੂਨੀਵਰਸਿਟੀ ਦੇ ਵਿੱਚੋਂ ਕਰਦਾ। ਉਸ ਤੋਂ ਬਾਅਦ ਕੀ ਹੁੰਦਾ ਕਿ ਪਿਤਾ ਜੀ ਨੂੰ ਕਹਿੰਦਾ ਮੈਂ ਪੰਦਰਵੀਂ ਕਲਾਸ ਤੱਕ ਪੜ੍ਹਨਾ ਆ, ਕਿਉਂਕਿ ਪਿਤਾ ਜਿਹੜਾ ਆ ਉਹ ਬਹੁਤਾ ਪੜ੍ਹਿਆ ਲਿਖਿਆ ਨਹੀਂ ਹੁੰਦਾ, ਉਹਨੂੰ ਪਤਾ ਨਹੀਂ ਕਿ ਕਿਹੜੀ ਪੜ੍ਹਾਈ ਕਰਨੀ ਹੈ। ਉਹ ਕਹਿ ਕੇ ਜਾਂਦਾ ਕਿ ਮੈਂ ਪੰਦਰਵੀਂ ਜਮਾਤ ਤੱਕ ਪੜ੍ਹਨਾ ਆ। ਉਹ ਦਿੱਲੀ ਆ ਜਾਂਦਾ ਹੈ। ਪਿੱਛੋਂ ਪਿਤਾ ਜੀ ਜਿਹੜੇ ਆ ਬਹੁਤ ਮਿਹਨਤ ਕਰਦੇ ਆ, ਕਿਉਂਕਿ ਉਹ ਵੀ ਚਾਹੁੰਦੇ ਕਿ ਉਹਨਾਂ ਦਾ ਪੁੱਤਰ ਜਿਹੜਾ ਹੈ ਆਈਏਐਸ ਆਫੀਸਰ ਬਣੇ। ਘਰ ਦੇ ਜਿਹੜੇ ਹਾਲਾਤ ਹੁੰਦੇ ਆ ਉਹ ਬਹੁਤੇ ਸੁਖਾਲੇ ਨਹੀਂ ਹੁੰਦੇ ਤੇ ਉਹਨੂੰ ਪਤਾ ਹੈ ਕਿ ਮੇਰੇ ਕੋਲ ਪੈਸੇ ਇੰਨੇ ਨਹੀਂ ਹੈਗੇ, ਮੇਰੇ ਪਿਤਾ ਜੀ ਰਿਕਸ਼ਾ ਚਲਾਉਂਦੇ ਆ, ਉਹਨਾਂ ਕੋਲ ਵੀ ਬਹੁਤੇ ਪੈਸੇ ਨਹੀਂ। ਕਹਿੰਦੇ ਹੈ ਕਿ ਉਹਦੀ ਜਿੱਦ ਬਸ ਇਹ ਹੁੰਦੀ ਹੈ ਕਿ ਮੈਂ ਆਈਏਐਸ ਆਫੀਸਰ ਬਣਨਾ ਆ। ਕਹਿੰਦੇ ਕਿ ਉਹ ਚਾਹ ਵੀ ਘਟਾ ਦਿੰਦਾ ਹੈ, ਉਹ ਇੱਕ ਟਾਈਮ ਦੀ ਰੋਟੀ ਵੀ ਘੱਟ ਖਾਂਦਾ ਆ, ਕਿਉਂਕਿ ਪੈਸੇ ਦੀ ਕਮੀ ਹੈ। ਫਿਰ ਉਸ ਤੋਂ ਬਾਅਦ ਉਹ ਕੀ ਕਰਦਾ ਹੈ, ਮਿਹਨਤ ਕਰਦਾ ਹੈ ਤੇ ਫਸਟ ਅਟੈਂਪਟ ਦੇ ਵਿੱਚ ਜਿਹੜਾ ਦੋ ਹਜ਼ਾਰ ਸੱਤ ਦੇ ਵਿੱਚ ਪੇਪਰ ਹੁੰਦਾ ਦੋ ਹਜ਼ਾਰ ਛੇ ਦਾ ਯੂਪੀਐਸਸੀ ਦਾ, ਉਹ ਜਿਹੜਾ ਹੈ ਅੜਤਾਲੀਵਾਂ ਰੈਂਕ ਹਾਸਲ ਕਰਦਾ ਹੈ, ਉਹ ਵੀ ਬਿਨਾਂ ਕੋਚਿੰਗ ਤੋਂ, ਕਿਉਂਕਿ ਉਹ ਦਿੱਲੀ ਦੇ ਵਿੱਚ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦਾ ਹੈ, ਉਸ ਤੋਂ ਪੈਸੇ ਕਮਾਉਂਦਾ ਆ। ਬਿਨਾਂ ਕੋਚਿੰਗ ਤੋਂ ਯੂਪੀਐਸਸੀ ਦਾ ਇਮਤਿਹਾਨ ਪਾਸ ਕਰਦਾ। ਤੁਸੀਂ ਦੇਖੋ ਕਿ ਉਹਦੀ ਜਿੱਦ ਸੀਗੀ ਉਸ ਜਿੱਦ ਨੇ ਜਿਹੜਾ ਹੈ ਉਸ ਨੂੰ ਇੱਕ ਆਈਏਐਸ ਆਫੀਸਰ ਬਣਾਤਾ, ਕਿਉਂਕਿ ਲੋਕ ਇਹ ਕਹਿੰਦੇ ਸੀਗੇ ਕਿ ਇਹ ਰਿਕਸ਼ੇ ਵਾਲੇ ਦਾ ਮੁੰਡਾ ਆ, ਇਹ ਵੱਡਾ ਹੋ ਕੇ ਆਟੋ ਵੱਧ ਤੋਂ ਵੱਧ ਚਲਾ ਲੇਗਾ, ਹੋਰ ਕੀ ਕਰ ਸਕਦਾ ਹੈ।
ਜੀ, ਬਿਲਕੁਲ।
ਕਹਿੰਦੇ ਉਹ ਲੋਕਾਂ ਨੂੰ ਜਵਾਬ ਨਹੀਂ ਸੀ ਦਿੰਦਾ, ਉਹ ਚੁੱਪ ਕਰਕੇ ਸੁਣਦਾ ਸੀ। ਜਦੋਂ ਉਹ ਆਈਏਐਸ ਆਫੀਸਰ ਬਣ ਜਾਂਦਾ ਹੈ ਤਾਂ ਸਾਰੇ ਕਹਿੰਦੇ ਕਿ ਇਸਨੇ ਤਾਂ ਕਮਾਲ ਕਰ ਦਿੱਤੀ। ਉਹਦੀ ਜਿੱਦ ਸੀ ਜਿਹੜੀ ਕਿੱਥੋਂ ਸ਼ੁਰੂ ਹੋਈ, ਜਦੋਂ ਦੋਸਤ ਦੇ ਪਿਤਾ ਨੇ ਕਿਹਾ ਕਿ ਤੂੰ ਮੇਰਾ ਪਿਤਾ ਰਿਕਸ਼ਾ ਚਲਾਉਂਦਾ ਆ, ਤੁਸੀਂ ਕੁਝ ਨਹੀਂ ਕਰ ਸਕਦੇ, ਤੂੰ ਸਾਡੇ ਘਰੇ ਕਿਵੇਂ ਆ ਗਿਆ।
ਦੇਖੋ, ਫਿਰ ਉਹਦੀ ਇੱਕ ਜਿੱਦ ਨੇ ਜਿਹੜਾ ਹੈ ਉਹਨੂੰ ਆਈਏਐਸ ਆਫੀਸਰ ਬਣਾਤਾ।
ਬਿਲਕੁਲ ਦਮਨ, ਅਕਸਰ ਹੀ ਕਿਹਾ ਜਾਂਦਾ ਹੈ ਕਿ ਇਤਿਹਾਸ ਉਹੀ ਰਚਦੇ ਨੇ ਜੋ ਕਿ ਜ਼ਿੱਦ ਕਰਦੇ ਨੇ। ਤੇ ਮੈਨੂੰ ਇੱਥੇ ਨਾ ਇੱਕ ਆਪ ਬੀਤੀ ਗੱਲ ਯਾਦ ਆ ਰਹੀ ਹੈ। ਅਸੀਂ ਕਿਰਾਏ ਦੇ ਘਰ ਵਿੱਚ ਰਹਿੰਦੇ ਹੁੰਦੇ ਸੀ ਉਸ ਸਮੇਂ, ਤੇ ਸਾਡੀ ਰਸੋਈ ਦੇ ਬਾਹਰ ਜੋ ਐਗਜ਼ੌਸਟ ਫੈਨ ਲੱਗਾ ਹੁੰਦਾ ਹੈ, ਉਸ ਦੇ ਬਾਹਰ ਕਬੂਤਰਾਂ ਨੇ ਆਲ੍ਹਣਾ ਬਣਾ ਲਿਆ ਤੇ ਉਹ ਜਿਹੜੇ ਹੁੰਦੇ ਆ ਤੀਲੇ, ਉਹ ਸਾਡੀ ਰਸੋਈ ਦੇ ਵਿੱਚ ਗਿਰਦੇ ਹੁੰਦੇ ਸੀ। ਤੇ ਮੈਂ ਕੀ ਕੀਤਾ ਕਿ ਇੱਕ ਦਿਨ ਹੈ ਨਹੀਂ ਸੀ ਕਬੂਤਰ, ਤੇ ਮੈਂ ਉਹਨਾਂ ਦਾ ਆਲ੍ਹਣਾ ਜਿਹੜਾ ਹੈ ਉਹ ਡੰਡਾ ਮਾਰ ਕੇ ਸੁੱਟ ਦਿੱਤਾ ਕਿ ਹੁਣ ਉਹ ਦੁਬਾਰਾ ਨਹੀਂ ਆਉਣਗੇ। ਤੇ ਅਗਲੇ ਦਿਨ ਉਹਨਾਂ ਨੇ ਫੇਰ ਆਲ੍ਹਣਾ ਬਣਾ ਲਿਆ, ਮੈਂ ਫੇਰ ਸੁੱਟ ਦਿੱਤਾ। ਦੋ ਚਾਰ ਦਿਨਾਂ ਬਾਅਦ ਉਹਨਾਂ ਨੇ ਫੇਰ ਉੱਥੇ ਹੀ ਆਲ੍ਹਣਾ ਬਣਾ ਲਿਆ। ਮੈਂ ਕਿਹਾ ਇਹ ਤਾਂ ਬੜੀ ਜ਼ਿੱਦੀ ਨੇ। ਤੇ ਮੈਂ ਕੀ ਕੀਤਾ ਕਿ ਆਪਣੇ ਜੋ ਸਾਡੇ ਮਕਾਨ ਮਾਲਕ ਸੀ, ਮੈਂ ਅੰਕਲ ਨੂੰ ਕਿਹਾ ਕਿ ਕਬੂਤਰ ਬਹੁਤ ਤੰਗ ਕਰਦੇ ਆ। ਅੰਕਲ ਨੇ ਕੀਤਾ ਇੱਕ ਜਾਲੀ ਲਈ ਤੇ ਜਾਲੀ ਲਗਾ ਦਿੱਤੀ ਐਗਜ਼ੌਸਟ ਫੈਨ ਦੇ ਬਾਹਰ। ਕਹਿੰਦੇ ਹੁਣ ਇਹ ਬਿਲਕੁਲ ਤੰਗ ਨਹੀਂ ਕਰਨਗੇ, ਹੁਣ ਇੱਥੇ ਬੈਠ ਹੀ ਨਹੀਂ ਸਕਦੇ। ਤੇ ਇੱਕ ਦੋ ਦਿਨ ਤਾਂ ਬੜੀ ਸ਼ਾਂਤੀ ਰਹੀ, ਅਗਲੇ ਦਿਨ ਫਿਰ ਗੁਟਰਗੂ ਗੁਟਰਗੂ ਦੀ ਆਵਾਜ਼। ਤੇ ਅਸੀਂ ਦੇਖਿਆ ਕਿ ਉਹਨਾਂ ਨੇ ਜਾਲੀ ਨੂੰ ਆਪਣੀ ਚੁੰਝਾਂ ਨਾਲ, ਆਪਣੇ ਪੰਜਿਆਂ ਦੇ ਨਾਲ ਮੋੜ ਤੋੜ ਕੇ ਜਿਹੜਾ ਹੈ ਉਹ ਇੰਨੀ ਕੁ ਜਗ੍ਹਾ ਬਣਾ ਲਈ ਕਿ ਉਹ ਫਿਰ ਉੱਥੇ ਉਹਨਾਂ ਨੇ ਆਪਣਾ ਆਲ੍ਹਣਾ ਬਣਾ ਲਿਆ। ਫਿਰ ਮੈਨੂੰ ਉੱਥੇ ਨਾ ਇੱਕ ਸ਼ੇਰ ਯਾਦ ਆਇਆ, आंधियों को जिद है जहां बिजलियां गिराने की, आंधियों को जिद है जहां बिजलियां गिराने की, हमें भी जिद है वहीं आशियां बसाने की।
ਵਾਹ!
ਤੇ ਮੈਨੂੰ ਲੱਗਾ ਕਿ ਇਹਨਾਂ ਦੀ ਇਹ ਜ਼ਿੱਦ ਹੈ ਵੀ ਇਹਨਾਂ ਨੇ ਤਾਂ ਇੱਥੇ ਹੀ ਘਰ ਬਣਾਉਣਾ ਹੈ, ਤਾਂ ਮੈਂ ਉਹਨਾਂ ਨੂੰ ਸਵੀਕਾਰ ਕਰ ਲਿਆ। ਤੇ ਉੱਥੇ ਉਹਨਾਂ ਨੇ ਬੱਚੇ ਵੀ ਦਿੱਤੇ ਤੇ ਮਤਲਬ ਉਹ ਥੋੜੇ ਟਾਈਮ ਬਾਅਦ ਇਦਾਂ ਲੱਗਣ ਲੱਗ ਗਿਆ ਕਿ ਜਿਵੇਂ ਕਿ ਸਾਡੇ ਪਰਿਵਾਰ ਦੇ ਮੈਂਬਰ ਹੋਣ। ਇਹ ਜ਼ਿੱਦ ਇਨਸਾਨ ਕੋਲੋਂ ਉਹ ਕੰਮ ਕਰਵਾ ਦਿੰਦੀ ਹੈ ਜੋ ਲੱਗਦਾ ਹੁੰਦਾ ਹੈ ਉਸ ਨੂੰ ਵੀ ਤੇ ਸਾਰੀ ਦੁਨੀਆ ਨੂੰ ਵੀ ਕਿ ਇੰਪੋਸੀਬਲ ਹੈ।
ਵਾਕਈ ਤੁਹਾਡੀ ਗੱਲ ਸਹੀ ਹੈਗੀ ਕਿ ਜਿੱਦ ਜਿਹੜੀ ਹੈ ਨਾ ਇਨਸਾਨ ਨੂੰ ਸਫਲ ਬਣਾ ਦਿੰਦੀ ਹੈ, ਇਨਸਾਨ ਨੂੰ ਕਾਮਯਾਬ ਕਰ ਦਿੰਦੀ ਹੈ। ਇਨਸਾਨ ਨੂੰ ਜਿਹੜਾ ਜਿੱਦੀ ਹੋਣਾ ਚਾਹੀਦਾ ਆ। ਹੁਣ ਸਵਾਲ ਇੱਥੇ ਇਹੀ ਉੱਠਦਾ, ਜਿਵੇਂ ਤੁਸੀਂ ਸ਼ੁਰੂ ਦੇ ਵਿੱਚ ਕਿਹਾ ਕਿ ਜਿੱਦ ਕਦੋਂ ਕਰਨੀ ਚਾਹੀਦੀ ਹੈ, ਕਿਵੇਂ ਕਰਨੀ ਚਾਹੀਦੀ ਹੈ।
ਦੇਖੋ ਦਮਨਪ੍ਰੀਤ, ਹਰ ਇੱਕ ਚੀਜ਼ ਦੇ ਨਾ ਦੋ ਪਹਿਲੂ ਹੁੰਦੇ ਨੇ। ਆਪਾਂ ਜੇ ਨਜ਼ਰੀਏ ਦੀ ਗੱਲ ਕਰੀਏ ਤੇ ਆਪਾਂ ਕਹਿੰਦੇ ਆ ਕਈਆਂ ਦਾ ਬੜਾ ਪੋਜ਼ਿਟਿਵ ਨਜ਼ਰੀਆ ਹੁੰਦਾ ਹੈ ਦੁਨੀਆ ਨੂੰ ਦੇਖਣ ਦਾ, ਜ਼ਿੰਦਗੀ ਜੀਣ ਦਾ। ਉਹ ਹਮੇਸ਼ਾ ਹੱਸਦੇ ਨੇ, ਆਪਣੀਆਂ ਬਿਮਾਰੀਆਂ ਨੂੰ ਵੀ ਉਹ ਬੜੇ ਹੱਸ ਕੇ ਕਬੂਲ ਕਰਦੇ ਨੇ, ਜ਼ਿੰਦਗੀ ਦੇ ਵਿੱਚ ਜੋ ਦੁੱਖ ਆਉਂਦਾ ਹੈ ਉਸ ਦਾ ਸਾਹਮਣਾ ਕਰਦੇ ਨੇ। ਤੇ ਕਈਆਂ ਦਾ ਨਜ਼ਰੀਆ ਜਿਹੜਾ ਹੈ ਬਹੁਤ ਹੀ ਨੈਗੇਟਿਵ ਹੁੰਦਾ ਹੈ, ਹਰ ਗੱਲ ਤੇ ਰੋਂਦੇ ਨੇ, ਸਾਰਾ ਕੁਝ ਹੋ ਕੇ ਵੀ ਉਹ ਰੋਂਦੇ ਰਹਿੰਦੇ ਨੇ। ਇਸੇ ਤਰੀਕੇ ਦੇ ਨਾਲ ਨੀਅਤ ਕਿਸੇ ਦੀ ਚੰਗੀ ਹੁੰਦੀ ਹੈ, ਕਿਸੇ ਦੀ ਮਾੜੀ ਹੁੰਦੀ ਹੈ। ਯਾਨੀ ਕਿ ਹਰ ਇੱਕ ਸਿੱਕੇ ਦੇ ਨਾਲ ਦੋ ਪਹਿਲੂ ਹੁੰਦੇ ਨੇ। ਇਸੇ ਤਰੀਕੇ ਦੇ ਨਾਲ ਹੁੰਦੀ ਹੈ ਜ਼ਿੱਦ। ਜੇਕਰ ਆਪਾਂ ਚੰਗੀ ਡਾਇਰੈਕਸ਼ਨ ਦੇ ਵਿੱਚ, ਜੇਕਰ ਆਪਾਂ ਚੰਗੇ ਕੰਮ ਦੇ ਲਈ ਜ਼ਿੱਦ ਕਰਾਂਗੇ ਤਾਂ ਉਹ ਸਾਨੂੰ ਤਰੱਕੀਆਂ ਤੱਕ ਲੈ ਕੇ ਜਾਊਗੀ, ਬੁਲੰਦੀਆਂ ਤੱਕ ਲੈ ਕੇ ਜਾਏਗੀ ਤੇ ਸਾਨੂੰ ਸਾਡੀ ਮੰਜ਼ਿਲ ਤੱਕ ਲੈ ਕੇ ਜਾਏਗੀ, ਜਿਸ ਦਾ ਫਾਇਦਾ ਸਾਨੂੰ ਵੀ ਹੋਏਗਾ, ਸਾਡੇ ਪਰਿਵਾਰ ਦੇ ਮੈਂਬਰਾਂ ਨੂੰ ਵੀ ਹੋਏਗਾ, ਸਮਾਜ ਨੂੰ ਵੀ ਹੋਏਗਾ। ਜਿਵੇਂ ਕਿ ਮਾਂਝੀ ਦਾ ਮਾਊਂਟੇਨ ਮੈਨ ਦੀ ਜ਼ਿੱਦ, ਉਸ ਦਾ ਫਾਇਦਾ ਉਸਦੇ ਪਿੰਡ ਦੇ, ਉਸਦੇ ਇਲਾਕੇ ਦੇ ਸਾਰੇ ਲੋਕਾਂ ਨੂੰ ਹੋਇਆ ਨਾ।
ਹੁਣ ਇਹ ਹੈ ਕਿ ਦੂਜੇ ਪਾਸੇ ਜੇਕਰ ਤੁਸੀਂ ਜ਼ਿੱਦ ਰੱਖੋਗੇ ਆਪਣੀ ਨੈਗੇਟਿਵ ਡਾਇਰੈਕਸ਼ਨ 'ਚ, ਜਿਵੇਂ ਤੁਸੀਂ ਕਿਹਾ ਮੈਂ ਤਾਂ ਉਸਨੂੰ ਬਰਬਾਦ ਕਰਨਾ ਹੈ, ਠੀਕ ਹੈ, ਫਿਰ ਜਾਂ ਮੈਂ ਕਿਸੇ ਦੇ ਨਾਲ ਨਫ਼ਰਤ ਕੀਤੀ ਹੈ, ਜਾਂ ਜ਼ਿੱਦ ਰਿਸ਼ਤਿਆਂ ਦੇ ਵਿੱਚ ਵੀ ਮੈਂ ਮੇਰੀ ਗਲਤੀ ਹੈ ਪਰ ਮੈਂ ਸੌਰੀ ਨਹੀਂ ਮੰਗਣੀ, ਇਹ ਜਿਹੜੀ ਜ਼ਿੱਦ ਹੁੰਦੀ ਹੈ ਇਹ ਤਬਾਹ ਕਰਦੀ ਹੈ। ਇਹ ਤਬਾਹ ਕਰਦੀ ਹੈ ਇਨਸਾਨ ਦੇ ਰਿਸ਼ਤਿਆਂ ਨੂੰ, ਇਹ ਤਬਾਹ ਕਰਦੀ ਹੈ ਇਨਸਾਨ ਦੇ ਕਿਰਦਾਰ ਨੂੰ, ਇਹ ਤਬਾਹ ਕਰਦੀ ਹੈ ਉਸਦੇ ਆਲੇ ਦੁਆਲਿਆਂ ਨੂੰ। ਹੁਣ ਜ਼ਿੱਦ ਦੇ ਵਿੱਚ ਆ ਕੇ ਲੋਕਾਂ ਨੇ ਆਪਣੇ ਘਰ ਵੀ ਬਰਬਾਦ ਕੀਤੇ ਹੋਏ ਨੇ, ਤੇ ਜ਼ਿੱਦ ਵਿੱਚ ਆ ਕੇ ਮੈਰੀ ਕੋਮ ਨੇ ਵੀ ਤਾਂ ਜ਼ਿੱਦ ਕੀਤੀ ਸੀ ਨਾ ਕਿ ਮੈਂ ਵਰਲਡ ਲੈਵਲ ਦੇ ਉੱਤੇ ਉਹ ਕੁਝ ਕਰਕੇ ਦਿਖਾਣਾ ਹੈ, ਵਿਆਹ ਤੋਂ ਬਾਅਦ, ਬੱਚਿਆਂ ਹੋਣ ਤੋਂ ਬਾਅਦ। ਤਾਂ ਉਸ ਦੀ ਜ਼ਿੱਦ ਜਿਹੜੀ ਹੈ ਉਹ ਸਾਡੇ ਭਾਰਤ ਦੇ ਲਈ ਵੀ ਬੜਾ ਪ੍ਰਾਊਡ ਫੀਲ ਹੁੰਦਾ ਸਾਨੂੰ, ਉਸਦੇ ਆਪਣੇ ਪਰਿਵਾਰ ਦੇ ਲਈ ਵੀ। ਹੁਣ ਇਸ ਲਈ ਬਹੁਤ ਜ਼ਰੂਰੀ ਹੈ ਕਿ ਜ਼ਿੱਦ ਕਰੋ ਪਰ ਇੱਕ ਸਹੀ ਡਾਇਰੈਕਸ਼ਨ ਦੇ ਵਿੱਚ।
ਜੀ, ਤੁਸੀਂ ਵਾਕਈ ਸਹੀ ਗੱਲ ਕਰਦੇ ਹੋ ਕਿ ਜਿੱਦ ਜਿਹੜੀ ਹੈ ਸਹੀ ਪਾਸੇ ਵੱਲ ਹੋਣੀ ਚਾਹੀਦੀ ਹੈ, ਪਰ ਦੂਜੇ ਪਾਸੇ ਜੇ ਆਪਾਂ ਦੇਖੀਏ ਨਾ ਤਾਂ ਕਈ ਲੋਕ ਜਿਹੜੇ ਨਕਾਰਾਤਮਕ ਤੌਰ ਤੇ ਜਿੱਦ ਕਰ ਲੈਂਦੇ ਆ।
ਜੀ। ਹੂੰ
ਜਿਵੇਂ ਹੁਣ ਦੇਖੋ ਨਾ ਕਿ ਕਿਸੇ ਦਾ ਜੇ ਕੋਈ ਕਈ ਇਨਸਾਨ ਆ, ਉਹ ਕਹਿੰਦੇ ਕਿ ਸਾਨੂੰ ਇਹਦਾ ਪਿਆਰ ਚਾਹੀਦਾ ਆ, ਸਾਡੀ ਜਿੱਦ ਆ ਕਿ ਅਸੀਂ ਇਹਨੂੰ ਪਾਉਣਾ ਆ।
ਹੂੰ
ਜੇ ਉਹ ਕੁੜੀ ਮਨਾ ਕਰ ਦਿੰਦੀ ਆ, ਫਿਰ ਕਈ ਲੋਕ ਜਿਹੜੇ ਆ ਉਹਦੇ ਪਿੱਛੋਂ ਜਿਹੜਾ ਤੁਰੀ ਜਾਂਦੀ ਤੇ ਗੱਡੀ ਮਾਰ ਦਿੰਦੇ ਆ, ਉਹਦਾ ਇਸ ਤਰ੍ਹਾਂ ਕਤਲ ਕਰ ਦਿੰਦੇ ਆ। ਕਈ ਜਿਹੜੇ ਉਹਦੇ ਸਰੀਰ ਦੇ ਜਿਹੜੇ ਬੱਤੀ ਬੱਤੀ ਟੁਕੜੇ ਕਰ ਦਿੰਦੇ ਆ।
ਦੇਖੋ ਦਮਨ, ਅਸਲ ਵਿੱਚ ਜ਼ਿੱਦ ਨਾਲੋਂ ਜ਼ਿਆਦਾ ਉੱਥੇ ਗੁੱਸਾ ਹਾਵੀ ਹੁੰਦਾ ਹੈ, ਤਾਂ ਫਿਰ ਉੱਥੇ ਬਹੁਤ ਜ਼ਰੂਰੀ ਹੈ ਉਸਨੂੰ ਰੋਕਣ ਦੀ, ਕਿਉਂਕਿ ਉਸ ਦੀ ਜ਼ਿੱਦ ਜਿਹੜੀ ਹੈ ਉਹ ਕਿਸੇ ਦੀ ਤਬਾਹੀ ਦਾ ਕਾਰਨ ਬਣੇਗੀ ਹੀ ਬਣੇਗੀ। ਉੱਥੇ ਰੋਕਣਾ ਪਏਗਾ ਉਸਨੂੰ। ਹੁਣ ਰੋਕ ਕੌਣ ਸਕਦਾ ਹੈ? ਜਾਂ ਤਾਂ ਉਸਦੇ ਪਰਿਵਾਰ ਦੇ ਮੈਂਬਰ, ਜਾਂ ਅਧਿਆਪਕ, ਜਾਂ ਆਲੇ ਦੁਆਲੇ ਦੇ ਲੋਕ, ਜਾਂ ਕਈ ਵਾਰੀ ਇਨਸਾਨ ਮਾਨਸਿਕ ਬਿਮਾਰੀ ਦਾ ਵੀ ਸ਼ਿਕਾਰ ਹੋ ਚੁੱਕਾ ਹੁੰਦਾ ਹੈ। ਫਿਰ ਉਸਨੂੰ ਜ਼ਰੂਰਤ ਹੈ ਕਿਸੇ ਚੰਗੇ ਮਨੋਵਿਗਿਆਨਿਕ ਦੀ, ਤਾਂ ਕਿ ਉਸਨੂੰ ਸਮਝਿਆ ਜਾ ਸਕੇ, ਉਸਦੀ ਸਮੱਸਿਆ ਨੂੰ ਸਮਝਿਆ ਜਾ ਸਕੇ, ਇਲਾਜ ਉਸਦਾ ਕਰਵਾਇਆ ਜਾ ਸਕੇ।
ਜੀ ਬਿਲਕੁਲ, ਤੁਸੀਂ ਸਹੀ ਗੱਲ ਕਰ ਰਹੇ ਹੋ ਕਿ ਇਸ ਚੀਜ਼ ਨੂੰ ਸਮਝਣ ਦੀ ਲੋੜ ਆ। ਜਿਵੇਂ ਜਿੱਦ ਵੀ ਜਿਹੜੀ ਹੈ ਵੱਖੋ ਵੱਖਰੇ ਤਰ੍ਹਾਂ ਦੀ ਹੁੰਦੀ ਆ, ਹਨਾ। ਜਿਵੇਂ ਹੁਣ ਆਪਾਂ ਬੱਚੇ ਦੀ ਗੱਲ ਕਰੀਏ ਤਾਂ ਬੱਚੇ ਜਿੱਦ ਕਰ ਲੈਂਦੇ ਆ ਕਿ ਸਾਨੂੰ ਫਲਾਣਾ ਖਿਡੌਣਾ ਚਾਹੀਦਾ ਹੀ ਚਾਹੀਦਾ ਆ।
ਹੂੰ ਜੀ।
ਠੀਕ ਹੈ, ਕਈ ਵਾਰੀ ਉਹ ਕਹਿੰਦੇ ਸਾਨੂੰ ਫਲਾਣੀ ਚੀਜ਼ ਹੁਣੇ ਚਾਹੀਦੀ ਹੈ ਤੇ ਲਿਆ ਕੇ ਦਿਓ, ਚਾਹੇ ਉਹ ਖਾਣ ਪੀਣ ਦੀ ਹੋਵੇ ਜਾਂ ਫਿਰ ਘੁੰਮਣ ਫਿਰਨ ਦੀ ਗੱਲ ਹੋਵੇ ਜਾਂ ਫਿਰ ਜਿਹੜਾ ਹੈ ਕਿਸੇ ਖਿਡੌਣੇ ਨੂੰ ਪਾਉਣ ਦੀ ਗੱਲ ਹੋਵੇ। ਜਦੋਂ ਬੱਚੇ ਜਿੱਦ ਕਰ ਲੈਂਦੇ ਆ ਤਾਂ ਕਈ ਵਾਰੀ ਮਾਂ-ਬਾਪ ਜਿਹੜੇ ਉਹਨਾਂ ਦੀ ਹਰ ਇੱਕ ਜਿੱਦ ਪੂਰੀ ਕਰਦੇ ਆ ਕਿ ਬੱਚਾ ਰੋਏਗਾ, ਇਸ ਦੇ ਲਈ ਅਸੀਂ ਜਿਹੜੀ ਇਹਦੀ ਜਿੱਦ ਪੂਰੀ ਕਰ ਦਿੰਦੇ ਆ। ਹੁਣ ਇੱਥੇ ਵੀ ਇੱਕ ਸਵਾਲ ਉੱਠ ਜਾਂਦਾ ਆ ਕਿ ਮਾਪੇ ਆਪਣੇ ਬੱਚਿਆਂ ਦੀ ਇਹ ਜਿੱਦ ਪੂਰੀ ਕਰਕੇ ਉਹਨਾਂ ਨੂੰ ਵਿਗਾੜ ਰਹੇ ਆ ਜਾਂ ਫਿਰ ਬਣਾ ਰਹੇ ਆ?
ਦੇਖੋ, ਵਾਕਈ ਗੱਲ ਸਹੀ ਹੈ, ਕਹਿੰਦੇ ਆ ਕਿ ਬੱਚਿਆਂ ਦੀ ਜ਼ਿੱਦ ਨਹੀਂ ਪੂਰੀ ਕਰਨੀ ਚਾਹੀਦੀ ਹਰ ਕੋਈ, ਬੱਚੇ ਵਿਗੜ ਜਾਂਦੇ ਨੇ। ਪਰ ਇੱਥੇ ਮੈਂ ਇੱਕ ਆਰਟੀਕਲ ਪੜ੍ਹਿਆ ਸੀ, ਮੈਂ ਉਹਨਾਂ ਦਾ ਜ਼ਿਕਰ ਕਰਨਾ ਚਾਹੁੰਦੀ ਹਾਂ। ਉਹ ਲਿਖਦੇ ਨੇ ਕਿ ਬੱਚੇ ਨਹੀਂ ਜ਼ਿੱਦ ਕਰਨਗੇ ਤਾਂ ਫਿਰ ਕੌਣ ਕਰੇਗਾ?
ਉਹ ਕਹਿੰਦੇ ਨੇ ਕਿ ਬੱਚੇ ਜ਼ਿੱਦ ਕਰਦੇ ਨੇ, ਬੱਚਿਆਂ ਦੀ ਜ਼ਿੱਦ ਪੂਰੀ ਕਰੋ, ਪਰ ਕਿਵੇਂ ਪੂਰੀ ਕਰੋ, ਸਵਾਲ ਹੁਣ ਇਹ ਹੈ।
ਜੀ।
ਉਹ ਕਹਿੰਦੇ ਨੇ ਕਿ ਤੁਸੀਂ ਬੱਚਿਆਂ ਦੀ ਜ਼ਿੱਦ ਪੂਰੀ ਕਰਨੀ ਹੈ, ਪਰ ਉਸ ਨੂੰ ਜ਼ਿੱਦ ਪੂਰੀ ਹੋਣ ਦੇ ਪਿੱਛੇ ਜੋ ਸੰਘਰਸ਼ ਹੁੰਦਾ ਹੈ, ਉਸ ਨੂੰ ਉਸ ਰਾਹ ਤੇ ਲੈ ਕੇ ਜਾਓ। ਹੁਣ ਬੱਚੇ ਨੂੰ ਕਹਿੰਦੇ ਪਿਆਸ ਲੱਗੀ ਹੈ, ਤੁਸੀਂ ਬੈੱਡ ਤੇ ਬੈਠੇ ਹੋਏ ਉਸ ਨੂੰ ਲੋੜ ਤੋਂ ਵੱਧ ਪਾਣੀ ਦੇ ਦਿੱਤਾ, ਉਸ ਨੂੰ ਕਦੇ ਵੀ ਪਾਣੀ ਦੀ ਕੀਮਤ ਨਹੀਂ ਪਤਾ ਚੱਲੇਗੀ। ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਨੂੰ ਪਾਣੀ ਦੀ ਕੀਮਤ ਪਤਾ ਚੱਲੇ, ਤਾਂ ਇੱਕ ਸੰਘਰਸ਼ ਵਿੱਚੋਂ ਉਹਨੂੰ ਲੈ ਕੇ ਜਾਓ ਜਿੱਥੇ ਉਸ ਨੂੰ ਮਿਹਨਤ ਕਰਨੀ ਪਵੇ, ਜਿਸ ਨੂੰ ਉਸਨੂੰ ਜੇ ਉਸਦੀ ਜ਼ਿੱਦ ਵੀ ਪੂਰੀ ਕਰਨੀ ਹੈ ਤੇ ਉਹਦੇ ਪਿੱਛੇ ਇੱਕ ਟਾਰਗੇਟ ਉਹਦੇ ਲਈ ਸੈੱਟ ਕਰ ਦਿਓ, ਇੱਕ ਉਦੇਸ਼, ਇੱਕ ਟੀਚਾ ਉਹਦੇ ਲਈ, ਬੱਚੇ ਦੇ ਲਈ ਸੈੱਟ ਕਰ ਦਿਓ, ਤਾਂ ਕਿ ਉਸਨੂੰ ਲੱਗੇ ਕਿ ਜੇਕਰ ਮੈਂ ਕੋਈ ਚੀਜ਼ ਪ੍ਰਾਪਤ ਕਰਨੀ ਹੈ ਤਾਂ ਮੈਨੂੰ ਸੰਘਰਸ਼ ਕਰਨਾ ਪਏਗਾ।
ਜੀ।
ਉਹ ਕਹਿੰਦੇ ਕਿ ਬੱਚੇ ਦੀ ਜ਼ਿੱਦ ਪੂਰੀ ਕਰੋ, ਪਰ ਉਸਨੂੰ ਇੱਕ ਸੰਘਰਸ਼ ਦੇ ਰਾਹ ਤੋਂ, ਇੱਕ ਮਿਹਨਤ ਦੇ ਰਾਹ ਤੋਂ ਉਹਨੂੰ ਲੈ ਕੇ ਜਾਓ, ਤਾਂ ਕਿ ਉਸਨੂੰ ਵੈਲਿਊ ਪਤਾ ਚੱਲੇ ਕਿ ਮੈਂ ਜੋ ਚੀਜ਼ ਅਚੀਵ ਕਰਨਾ ਚਾਹੁੰਦਾ ਹਾਂ ਉਹਦੇ ਪਿੱਛੇ ਮਿਹਨਤ ਲੱਗਦੀ ਹੈ, ਉਹਦੇ ਪਿੱਛੇ ਸੰਘਰਸ਼ ਹੁੰਦਾ ਹੈ। ਫਿਰ ਕਹਿੰਦਾ ਬੱਚਾ ਜਿਹੜਾ ਹੈ ਕਦੇ ਵੀ ਤੁਹਾਡੀ ਨਕਾਰਾਤਮਕ ਜ਼ਿੱਦ ਨਹੀਂ ਕਰੇਗਾ।
ਜੀ, ਮੈਨੂੰ ਨਾ ਇੱਥੇ ਤੁਹਾਡੇ ਤੋਂ ਇੱਕ ਗੱਲ ਚੇਤੇ ਆ ਗਈ। ਵਾਕਈ ਗੱਲ ਬਿਲਕੁਲ ਸਹੀ ਉਹਨਾਂ ਨੇ ਕਹੀ ਹੈ ਕਿ ਜੇਕਰ ਆਪਾਂ ਕਿਸੇ ਵੀ ਬੱਚੇ ਦੀ ਜਿੱਦ ਪੂਰੀ ਕਰਨੀ ਹੈ ਨਾ, ਤਾਂ ਉਹਨੂੰ ਸੰਘਰਸ਼ ਦਿਖਾਓ। ਜਿਵੇਂ ਬੱਚਾ ਜਿਹੜਾ ਇੱਕ ਖਿਡੌਣਾ ਮੰਗ ਰਿਹਾ ਆ, ਮੰਨ ਲਓ ਖਿਡੌਣਾ ਜਿਹੜਾ ਪੰਜ ਸੱਤ ਸੌ ਰੁਪਏ ਦਾ ਹੈਗਾ ਆ, ਜਿਨ੍ਹਾਂ ਮਾਪਿਆਂ ਕੋਲ ਪੈਸੇ ਹੁੰਦੇ ਆ ਉਹ ਝੱਟ ਬੱਚੇ ਨੂੰ ਲੈ ਕੇ ਦੇ ਦਿੰਦੇ, ਫਿਰ ਕੀ ਹੈ, ਬੱਚਾ ਖਿਡੌਣਾ ਮੰਗ ਰਿਹਾ ਲੈ ਦਿੰਦੇ ਆ।
ਹੂੰ ਹੂੰ
ਪਰ ਨਹੀਂ, ਉਹ ਤੁਸੀਂ ਖਿਡੌਣਾ ਜੇਕਰ ਲੈ ਕੇ ਦੇਣਾ ਹੈ ਨਾ, ਪਹਿਲਾਂ ਆਪਣੇ ਬੱਚੇ ਨੂੰ ਇਹ ਦਿਖਾਓ ਕਿ ਤੁਸੀਂ ਉਹ ਪੰਜ ਸੌ ਰੁਪਏ ਨੂੰ ਕਮਾ ਕਿਵੇਂ ਰਹੇ ਹੋ। ਹੁਣ ਕੀ ਹੈ, ਜਿਵੇਂ ਮੰਨ ਲਓ ਕਿ ਕਿਸਾਨ ਦਾ ਬੇਟਾ ਆ, ਉਹ ਮੰਗ ਰਿਹਾ ਕਿ ਪਾਪਾ ਮੈਨੂੰ ਜਿਹੜਾ ਹੈ ਤੁਸੀਂ ਇਹ ਖਿਡੌਣਾ ਲੈ ਕੇ ਦਿਓ, ਜਾਂ ਜਿਹੜੀ ਆਪਣੀ ਮੰਮੀ ਨੂੰ ਕਹਿੰਦਾ ਮੈਨੂੰ ਫਲਾਣਾ ਖਿਡੌਣਾ ਲੈ ਕੇ ਦਿਓ।
ਹੂੰ
ਫਿਰ ਇੱਥੇ ਕੀ ਹੋਣਾ ਚਾਹੀਦਾ ਹੈ ਕਿ ਘੱਟੋ ਘੱਟ ਹਫ਼ਤੇ ਦੇ ਵਿੱਚ ਨਾ ਇੱਕ ਦਿਨ ਆਪਣੇ ਬੱਚਿਆਂ ਨੂੰ ਖੇਤਾਂ ਦੇ ਵਿੱਚ ਜ਼ਰੂਰ ਲੈ ਕੇ ਜਾਓ, ਉਹਨਾਂ ਨੂੰ ਇਹ ਦਿਖਾਓ ਕਿ ਇਹ ਜਿਹੜਾ ਪੈਸਾ ਹੈ ਨਾ ਕਿਵੇਂ ਕਮਾਇਆ ਜਾ ਰਿਹਾ। ਹੁਣ ਜਿਵੇਂ ਜੇਠ ਹਾੜ ਦੀਆਂ ਧੁੱਪਾਂ ਆ, ਕਿੰਨੀ ਗਰਮੀ ਹੁੰਦੀ ਹੈ, ਅਸੀਂ ਇਹ ਨਾ ਸੋਚੀਏ ਕਿ ਬੱਚੇ ਨੂੰ ਅਸੀਂ ਆਪਣੇ ਏਸੀ ਵਾਲੇ ਕਮਰੇ ਦੇ ਵਿੱਚ ਬਿਠਾ ਦਈਏ ਤੇ ਅਸੀਂ ਆਪ ਜਿਹੜਾ ਹੈਗਾ ਖੇਤਾਂ ਦੇ ਵਿੱਚ ਜਾ ਕੇ ਕੰਮ ਕਰੀਏ। ਇੱਕ ਦਿਨ ਬੱਚੇ ਨੂੰ ਜ਼ਰੂਰ ਲੈ ਕੇ ਜਾਓ, ਉਹਨੂੰ ਦਿਖਾਓ ਕਿ ਇਸ ਧੁੱਪ ਦੇ ਵਿੱਚ ਜੇ ਅਸੀਂ ਮਿਹਨਤ ਕਰਦੇ ਹਾਂ ਨਾ, ਤਾਂ ਘਰੇ ਪੈਸਾ ਆਉਂਦਾ, ਤਾਂ ਜਿਹੜੇ ਤੇਰੇ ਲਈ ਚੀਜ਼ਾਂ ਆਉਂਦੀਆਂ ਆ, ਤਾਂ ਤੇਰੇ ਸਕੂਲ ਦੀ ਫੀਸ ਭਰੀ ਜਾਂਦੀ ਹੈ, ਤਾਂ ਜੋ ਬੱਚੇ ਨੂੰ ਪਤਾ ਲੱਗੇ। ਇਸੇ ਤਰ੍ਹਾਂ ਜੇਕਰ ਘਰ ਦੇ ਵਿੱਚ ਧੀਆਂ ਹੈਗੀਆਂ ਆ, ਉਹ ਕਿਸੇ ਚੀਜ਼ ਨੂੰ ਲੈ ਕੇ ਜਿੱਦ ਕਰਦੀਆਂ ਆ, ਤੇ ਮਾਵਾਂ ਨੂੰ ਚਾਹੀਦਾ ਕਿ ਉਹਨਾਂ ਨੂੰ ਦਿਖਾਉਣ ਕਿ ਅਸੀਂ ਕਿੰਨੀ ਮਿਹਨਤ ਕਰ ਰਹੀਆਂ, ਅਸੀਂ ਸਵੇਰੇ ਪੰਜ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਚੱਲ ਸੋ ਚੱਲ ਰਹਿਣੀਆਂ ਆ।
ਹੂੰ
ਉਹ ਜਦੋਂ ਧੀਆਂ ਨੂੰ ਇਹ ਪਤਾ ਲੱਗੇਗਾ ਕਿ ਸਾਡੀਆਂ ਮਾਵਾਂ ਕਿੰਨੀਆਂ ਮਿਹਨਤ ਕਰ ਰਹੀਆਂ ਆ, ਨਾਲ ਫਿਰ ਧੀਆਂ ਨੂੰ ਵੀ ਜਿਹੜਾ ਇੱਕ ਦਿਨ ਖੇਤਾਂ ਦੇ ਵਿੱਚ ਜ਼ਰੂਰ ਲੈ ਕੇ ਜਾਓ, ਉਹਨਾਂ ਨੂੰ ਦਿਖਾਓ ਕਿ ਅਸੀਂ ਦੇਖੋ ਕਿੰਨੀ ਮਿਹਨਤ ਕਰ ਰਹੇ ਹਾਂ। ਐਵੇਂ ਜਿਹੜੇ ਨੌਕਰੀ ਪੇਸ਼ਾ ਵਾਲੇ ਆ, ਉਹਨਾਂ ਨੂੰ ਇਹ ਚਾਹੀਦਾ ਹੈਗਾ ਕਿ ਉਹ ਜ਼ਰੂਰ ਆਪਣੇ ਬੱਚਿਆਂ ਨੂੰ ਦਿਖਾਣ ਆਪਣੀਆਂ ਵੱਡੀਆਂ ਵੱਡੀਆਂ ਫਾਈਲਾਂ ਜਿਨ੍ਹਾਂ ਦੇ ਵਿੱਚ ਉਹ ਕੰਮ ਕਰਦੇ ਆ, ਕਿ ਸਾਡਾ ਜਿਹੜਾ ਹੈਗਾ ਆ ਕਿੰਨੀ ਮਿਹਨਤ ਦਾ ਕੰਮ ਹੈ, ਕਿਵੇਂ ਅਸੀਂ ਸਾਰਾ ਦਿਨ ਜਿਹੜਾ ਹੈਗਾ ਆ ਹੱਡ ਭੰਨਵੀਂ ਮਿਹਨਤ ਕਰਦੇ ਆ, ਫਿਰ ਕਿਤੇ ਜਾ ਕੇ ਅਸੀਂ ਪੈਸਾ ਲਿਆਉਂਦੇ ਹਾਂ, ਤਾਂ ਅਸੀਂ ਤੁਹਾਡੇ ਲਈ ਜਿਹੜੀਆਂ ਚੀਜ਼ਾਂ ਲੈ ਕੇ ਆਉਂਦੇ ਆ।
ਜੀ।
ਜਦੋਂ ਬੱਚਿਆਂ ਨੂੰ ਇਹ ਚੀਜ਼ਾਂ ਪਤਾ ਲੱਗਣਗੀਆਂ ਨਾ, ਤੁਹਾਡੀ ਗੱਲ ਬਿਲਕੁਲ ਸਹੀ ਹੈ, ਫਿਰ ਉਹਨਾਂ ਨੂੰ ਪਤਾ ਲੱਗੇਗਾ ਕਿ ਇਸ ਚੀਜ਼ ਦੀ ਕੀਮਤ ਕੀ ਹੈ।
ਜੀ, ਮੈਂ ਤੁਹਾਨੂੰ ਦੱਸਦੀ ਹਾਂ ਕਿ ਇੱਥੇ ਮੈਨੂੰ ਇੱਕ ਕਹਾਣੀ ਯਾਦ ਆ ਰਹੀ ਹੈ ਕਿ ਇੱਕ ਵਾਰੀ ਕੀ ਹੁੰਦਾ ਹੈ ਕਿ ਨਾ ਇੱਕ ਲੜਕੀ ਬੜੀ ਜ਼ਿੱਦੀ ਹੁੰਦੀ ਹੈ। ਉਹਨੇ ਸਵੇਰੇ ਉੱਠਦੇ ਸਾਰ ਹੀ ਮੈਨੂੰ ਪਾਣੀ ਲਿਆ ਕੇ ਦਿਓ, ਮੇਰੇ ਲਈ ਆਹ ਬਣਾਓ, ਮੇਰੇ ਆਹ ਖਵਾਓ, ਮੈਨੂੰ ਆਹ ਲੈ ਕੇ ਦਿਓ, ਉਹ ਲੈ ਕੇ ਦਿਓ, ਬੜੀ ਜ਼ਿੱਦ ਕਰਦੀ ਹੈ ਉਹ। ਤੇ ਉਸਦੀ ਮਾਂ ਬਹੁਤ ਪਰੇਸ਼ਾਨ ਹੁੰਦੀ ਹੈ ਤੇ ਜਦੋਂ ਉਹ ਮਾਂ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ ਆਪਣੀ ਬੱਚੀ ਨੂੰ, ਤੇ ਬੱਚੀ ਜਿਹੜੀ ਹੈ ਅੱਗੋਂ ਜ਼ਬਾਨ ਲੜਾਉਂਦੀ ਹੈ, ਉਹ ਕਿਤੇ ਨਾ ਕਿਤੇ ਮਾਂ ਦਾ ਅਪਮਾਨ ਵੀ ਕਰਦੀ ਹੈ। ਫਿਰ ਮਾਂ ਕੀ ਕਰਦੀ ਹੈ, ਕਹਿੰਦੀ ਹੈ ਕਿ ਇੱਕ ਦਿਨ ਆਪਣੀ ਬੇਟੀ ਨੂੰ ਕਿ ਚੱਲ ਆਪਾਂ ਆਪਣੇ ਨਾ ਰੋਲ ਇੰਟਰਚੇਂਜ ਕਰੀਏ, ਅੱਜ ਮੈਂ ਤੇਰੀ ਬੇਟੀ, ਤੂੰ ਮੇਰੀ ਮਾਂ। ਤੇ ਬੇਟੀ ਕਹਿੰਦੀ ਹੈ ਠੀਕ ਹੈ, ਤਾਂ ਕੰਮ ਵੀ ਬੜਾ ਸੌਖਾ ਹੈ ਵੀ ਮਾਂ ਬਣ ਕੇ ਮੈਂ ਤਾਂ ਰੋਬ ਝਾੜਾਂਗੀ, ਠੀਕ ਹੈ। ਤੇ ਫਿਰ ਕੀ ਹੁੰਦਾ ਹੈ ਕਿ ਜਦੋਂ ਬੇਟੀ ਬਣਦੀ ਹੈ ਮਾਂ, ਤਾਂ ਉਹ ਸਵੇਰ ਤੋਂ ਹੀ ਲੱਗ ਜਾਂਦੀ ਹੈ, ਮੇਰੇ ਲਈ ਪਾਣੀ ਲੈ ਕੇ ਆ, ਮੇਰੇ ਲਈ ਪਰੌਂਠੇ ਬਣਾ, ਮੈਨੂੰ ਤਾਂ ਹੁਣੇ ਇਹ ਚੀਜ਼ ਚਾਹੀਦੀ ਹੈ, ਮੈਂ ਤਾਂ ਹੁਣੇ ਚਾਕਲੇਟ ਖਾਣੀ ਹੈ, ਮੈਨੂੰ ਤਾਂ ਹੁਣੇ ਇਹ ਟੋਏ ਚਾਹੀਦਾ ਹੈ। ਉਹ ਇੰਨੀ ਕੁ ਜ਼ਿਆਦਾ ਜ਼ਿੱਦ ਕਰਦੀ ਹੈ ਕਿ ਥੋੜੇ ਟਾਈਮ ਬਾਅਦ ਜਿਹੜੀ ਬੇਟੀ ਕਹਿੰਦੀ ਹੈ ਕਿ ਮਾਂ ਮੈਨੂੰ ਮਾਫ ਕਰ, ਇਹ ਰੋਲ ਤੂੰ ਹੀ ਨਿਭਾ ਸਕਦੀ ਹੈ, ਮੈਂ ਤੇਰਾ ਰੋਲ ਨਹੀਂ ਨਿਭਾ ਸਕਦੀ। ਤੇ ਮੈਨੂੰ ਅਹਿਸਾਸ ਹੋ ਗਿਆ ਕਿ ਮੈਂ ਕਿੰਨਾ ਤੰਗ ਕਰਦੀ ਹਾਂ ਤੁਹਾਨੂੰ, ਮੈਂ ਕਿੰਨੀਆਂ ਬੇਤੁਕੀਆਂ ਜ਼ਿੱਦਾਂ ਕਰਦੀ ਹਾਂ। ਤੇ ਇਸ ਤਰੀਕੇ ਨਾਲ ਬੱਚੇ ਨੂੰ ਸਮਝਾਉਣਾ ਜ਼ਰੂਰੀ ਹੈ। ਬੱਚਾ ਛੋਟਾ ਹੈ, ਉਸਨੇ ਦੁਨੀਆ ਦੇ ਵਿੱਚ ਹਜੇ ਪੈਰ ਧਰਿਆ ਹੈ, ਉਸਨੂੰ ਜ਼ਿੰਦਗੀ ਦੀ ਸਹੀ ਗਲਤ ਦੀ ਸਮਝ ਨਹੀਂ ਹੈ। ਉਸਨੂੰ ਉਸ ਰਾਹ ਤੇ ਲੈ ਕੇ ਜਾਣਾ, ਉਸਨੂੰ ਜ਼ਿੱਦੀ ਬਣਨ ਤੋਂ ਰੋਕਣ ਦੇ ਲਈ ਜਿਵੇਂ ਤੁਸੀਂ ਕਿਹਾ ਹੈ, ਉਹਨੂੰ ਦਿਖਾਓ ਕਿ ਕਿੰਨੀ ਮਿਹਨਤ ਹੈ, ਉਹਨੂੰ ਦੱਸੋ ਕਿੰਨਾ ਸੰਘਰਸ਼ ਹੈ, ਕਿਸੇ ਦੀ ਜ਼ਿੱਦ ਵੀ ਪੂਰੀ ਕਰਨ ਦੇ ਪਿੱਛੇ ਕਿੰਨੀ ਮਿਹਨਤ ਲੱਗਦੀ ਹੈ। ਤਾਂ ਫਿਰ ਮੇਰੇ ਖਿਆਲ ਨਾਲ ਬੱਚਿਆਂ ਦੀ ਜ਼ਿੱਦ ਜਿਹੜੀ ਹੈ ਉਹ ਕਿਤੇ ਨਾ ਕਿਤੇ ਉਹ ਸਮਝ ਸਕਣਗੇ ਕਿ ਆਪਾਂ ਕਿੰਨੀ ਕੁ ਜ਼ਿੱਦ ਕਰਨੀ ਹੈ, ਕਿੱਥੇ ਕਰਨੀ ਹੈ। ਤੇ ਤੁਸੀਂ ਦੇਖਿਆ ਹੋਊਗਾ ਕਿ ਜਿਵੇਂ ਤੁਸੀਂ ਪਹਿਲਾਂ ਹੀ ਕਹਾਣੀ ਸੁਣਾਈ ਹੈ ਰਿਕਸ਼ੇ ਵਾਲੇ ਦਾ ਬੱਚਾ, ਬਹੁਤ ਸਾਰੇ ਇੱਦਾਂ ਦੇ ਪਰਿਵਾਰ ਨੇ ਦਮਨ, ਬਹੁਤ ਗਰੀਬ ਨੇ, ਉਹਨਾਂ ਦੇ ਬੱਚੇ ਬਹੁਤ ਵਧੀਆ ਮੁਕਾਮਾਂ ਤੇ ਪਹੁੰਚੇ ਨੇ ਤੇ ਉਹਨਾਂ ਨੇ ਕਦੀ ਜ਼ਿੱਦ ਨਹੀਂ ਕੀਤੀ। ਕਿਉਂ ਨਹੀਂ ਜ਼ਿੱਦ ਕੀਤੀ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡੇ ਮਾਂ-ਬਾਪ ਕਿੰਨੀ ਮਿਹਨਤ ਕਰਦੇ ਆ, ਉਹਨਾਂ ਕੋਲ ਸਾਨੂੰ ਪੜ੍ਹਾਉਣ ਦੇ ਲਈ ਪੈਸੇ ਨਹੀਂ ਹੈ, ਉਹਨਾਂ ਕੋਲ ਦੋ ਵਕਤ ਦੀ ਰੋਟੀ ਖਾਣ ਦੇ ਪੈਸੇ ਨਹੀਂ ਹੈ, ਪਰ ਉਹ ਸਾਨੂੰ ਪੜ੍ਹਾ ਰਹੇ ਨੇ। ਉੱਥੇ ਉਹ ਜ਼ਿੱਦਾਂ ਨਹੀਂ ਕਰਦੇ ਨਾ, ਜ਼ਿੱਦਾਂ ਵੀ ਬੱਚੇ ਉੱਥੇ ਹੀ ਕਰਦੇ ਨੇ ਜਿੱਥੇ ਉਹਨਾਂ ਨੂੰ ਲੱਗਦਾ ਹੈ ਕਿ ਸਾਡੀਆਂ ਜ਼ਿੱਦਾਂ ਜਿਹੜੀਆਂ ਰੋ ਕੇ ਨਖਰੇ ਕਰਕੇ ਪੂਰੀਆਂ ਹੋ ਜਾਣੀਆਂ ਨੇ। ਤੇ ਇਸ ਲਈ ਬਹੁਤ ਜ਼ਰੂਰੀ ਹੈ ਕਿ ਮਾਂ-ਬਾਪ ਆਪਣੇ ਬੱਚੇ ਨੂੰ ਜ਼ਿੱਦੀ ਬਣਨ ਤੋਂ ਰੋਕਣ, ਕਿਉਂਕਿ ਉਹ ਜ਼ਿੱਦ ਜਿਹੜੀ ਹੈ ਉਹ ਉਹਦੇ ਵਿੱਚ ਫਾਇਦਾ ਨਹੀਂ ਹੁੰਦਾ। ਆਪਾਂ ਗੱਲ ਕਰ ਰਹੇ ਹਾਂ ਕਿ ਜਿਹ 'ਚ ਫਾਇਦਾ ਹੋਵੇ, ਉਹ ਜ਼ਿੱਦ ਜ਼ਰੂਰ ਇਨਸਾਨ ਨੂੰ ਕਰਨੀ ਚਾਹੀਦੀ ਹੈ।
ਜੀ ਵਾਕਈ ਮੈਨੂੰ ਲੱਗਦਾ ਕਿ ਹਰ ਇੱਕ ਇਨਸਾਨ ਨੂੰ ਨਾ ਛੋਟੀ ਉਮਰ ਦੇ ਵਿੱਚ ਜਿੱਦ ਕਰ ਲੈਣੀ ਚਾਹੀਦੀ ਹੈ ਕਿ ਮੈਂ ਬਣਨਾ ਕੀ ਹੈ। ਜੇਕਰ ਇਨਸਾਨ ਨੇ ਜਿੱਦ ਕਰਨੀ ਹੈ ਤਾਂ ਕਰੇ ਕਿ ਮੈਂ ਉਸ ਟੀਚੇ ਤੇ ਪਹੁੰਚਣਾ ਆ, ਫਿਰ ਉਹਦੇ ਲਈ ਮਿਹਨਤ ਕਰਨੀ ਚਾਹੀਦੀ ਹੈ। ਪਹਿਲੇ ਦਿਨ ਇੰਨੀ ਮਿਹਨਤ, ਦੂਜੇ ਦਿਨ ਇੰਨੀ, ਤੀਜੇ ਦਿਨ ਇੰਨੀ, ਚੌਥੇ ਦਿਨ ਇੰਨੀ, ਤਾਂ ਫਿਰ ਇੱਕ ਦਿਨ ਜਿਹੜਾ ਉਹ ਆਪਣੀ ਮੰਜ਼ਿਲ ਤੇ ਪਹੁੰਚ ਜਾਏਗਾ। ਇਹਦੇ ਲਈ ਜਿਹੜਾ ਸਾਲ ਵੀ ਲੱਗ ਸਕਦੇ ਆ, ਕਿਤੇ ਇਹ ਨਾ ਹੋਵੇ ਕਿ ਤੁਸੀਂ ਸੋਚ ਲਓ ਕਿ ਮੈਂ ਅੱਜ ਕੀਤਾ ਤੇ ਕੱਲ ਮੇਰੀ ਚੀਜ਼ ਪੂਰੀ ਹੋ ਜੂ। ਨਹੀਂ, ਜਿਵੇਂ ਤੁਸੀਂ ਮਾਂ ਜੀ ਦੀ ਗੱਲ ਕੀਤੀ ਹੈ, ਤੁਹਾਨੂੰ ਕਿੰਨੇ ਸਾਲ ਲੱਗ ਗਏ ਸੀਗੇ ਕਿ ਉਸ ਚੀਜ਼ ਨੂੰ ਕਰਨ ਲਈ। ਤੁਹਾਡੇ 'ਚ ਸਬਰ ਤੇ ਸੰਤੋਖ ਦੋਨੇ ਚੀਜ਼ਾਂ ਜਿਹੜੀਆਂ ਨੇ ਹੋਣੀਆਂ ਚਾਹੀਦੀਆਂ ਆ।
ਹੁਣ ਇੱਥੇ ਸਵਾਲ ਇਹ ਉੱਠਦਾ ਹੈਗਾ ਆ ਕਿ ਤੁਹਾਨੂੰ ਜਿੱਦ ਜਿਹੜੀ ਤੁਸੀਂ ਕਰ ਰਹੇ ਹੋ ਸਹੀ ਵੀ ਹੈ ਕਿ ਨਹੀਂ। ਉਹਦੇ ਲਈ ਕੀ ਹੈਗਾ, ਤੁਸੀਂ ਸਭ ਤੋਂ ਪਹਿਲਾਂ ਤਾਂ ਇਹ ਦੇਖੋ ਕਿ ਜਿਹੜੀ ਤੁਸੀਂ ਜਿੱਦ ਕੀਤੀ ਹੈ ਉਹਦੇ ਨਾਲ ਕਿਸੇ ਨੂੰ ਜਿਹੜਾ ਹੈ ਆਰਥਿਕ, ਮਾਨਸਿਕ ਤੇ ਸਰੀਰਕ ਜਿਹੜਾ ਆ ਉਹਨੂੰ ਜਿਹੜੀ ਹੈ ਕੋਈ ਨਾ ਕੋਈ ਦਿੱਕਤ ਤਾਂ ਨਹੀਂ ਆ ਰਹੀ। ਫਿਰ ਉਸ ਤੋਂ ਅਗਲਾ ਸਵਾਲ, ਜਦੋਂ ਤੁਸੀਂ ਕੋਈ ਜਿੱਦ ਕਰਦੇ ਹੋ ਤੁਹਾਡੇ ਉਸ ਜਿੱਦ ਦੇ ਕਾਰਨ ਕਈ ਰਿਸ਼ਤੇ ਤਾਂ ਨਹੀਂ ਕਿਤੇ ਟੁੱਟ ਰਹੇ? ਜੇ ਰਿਸ਼ਤੇ ਟੁੱਟ ਰਹੇ ਤਾਂ ਸਮਝੋ ਕਿ ਤੁਹਾਡੀ ਉਹ ਜਿੱਦ ਜਿਹੜੀ ਹੈ ਕਿਤੇ ਨਾ ਕਿਤੇ ਗਲਤ ਹੋ ਸਕਦੀ ਹੈ, ਇੱਕ ਵਾਰੀ ਉਹਦੇ ਤੇ ਤੁਸੀਂ ਵਿਚਾਰ ਜ਼ਰੂਰ ਕਰੋ। ਤੀਸਰੀ, ਤੁਸੀਂ ਇਸ ਗੱਲ ਦਾ ਖਿਆਲ ਰੱਖੋ ਕਿ ਜਿਹੜੀ ਤੁਸੀਂ ਜਿੱਦ ਕੀਤੀ ਹੈ, ਜਦੋਂ ਤੁਸੀਂ ਉਸ ਜਿੱਦ ਦੀ ਪੂਰਤੀ ਕਰਦੇ ਹੋ, ਜੋ ਤੁਹਾਡੇ ਆਲੇ ਦੁਆਲੇ ਦੇ ਲੋਕ ਨੇ ਉਹ ਤੁਹਾਡੇ ਤੋਂ ਕਿਤੇ ਭੱਜਣ ਤਾਂ ਨਹੀਂ ਲੱਗ ਗਏ, ਕੀ ਉਹ ਤੁਹਾਡੇ ਨਾਲ ਰਹਿ ਰਹੇ ਹੈ ਕਿ ਨਹੀਂ, ਉਹ ਤੁਹਾਡੇ ਨਾਲ ਜਿਹੜਾ ਗੱਲਬਾਤ ਕਰਕੇ ਸੰਤੁਸ਼ਟ ਹੁੰਦੇ ਆ ਕਿ ਨਹੀਂ। ਜੇਕਰ ਅਜਿਹਾ ਹੋ ਰਿਹਾ ਕਿ ਉਹ ਤੁਹਾਡੇ ਤੋਂ ਭੱਜਣਾ ਸ਼ੁਰੂ ਹੋ ਗਿਆ ਹੈ, ਉਹ ਤੁਹਾਡੇ ਕੋਲ ਬੈਠਣਾ ਪਸੰਦ ਨਹੀਂ ਕਰ ਰਹੇ, ਤੁਹਾਡੇ ਨਾਲ ਕੰਮ ਕਰਨਾ ਪਸੰਦ ਨਹੀਂ ਕਰ ਰਹੇ, ਇਹਦਾ ਮਤਲਬ ਕਿ ਕਿਤੇ ਨਾ ਕਿਤੇ ਤੁਸੀਂ ਜਿਹੜਾ ਹੈ ਗਲਤ ਡਾਇਰੈਕਸ਼ਨ ਵੱਲ ਜਾ ਰਹੇ ਹੈਗੇ ਹੋ। ਇਸ ਤੋਂ ਅਗਲੀ ਗੱਲ ਕਿ ਜਦੋਂ ਤੁਸੀਂ ਕਿਸੇ ਵੀ ਚੀਜ਼ ਦੇ ਲਈ ਜਿੱਦ ਮਿੱਥਦੇ ਹੈਗੇ ਹੋ ਨਾ, ਤਾਂ ਇਹ ਜ਼ਰੂਰ ਆਪਣੇ ਮਨ ਦੇ ਵਿੱਚ ਧਾਰ ਲਓ ਕਿ ਜਦੋਂ ਤੁਸੀਂ ਕਿਸੇ ਵੀ ਔਖੇ ਰਾਹ ਤੇ ਤੁਰਦੇ ਹੋ ਨਾ, ਉਧਰ ਭੀੜ ਘੱਟ ਹੁੰਦੀ ਹੈ ਤੇ ਜਿਹੜਾ ਸੌਖਾ ਰਾਹ ਹੁੰਦਾ ਉਹਦੇ ਤੇ ਭੀੜ ਵਾਧੂ ਹੁੰਦੀ ਹੈਗੀ ਹੈ। ਪਹਿਲਾਂ ਪਹਿਲਾਂ ਤੁਹਾਨੂੰ ਜਿਹੜੀ ਮੁਸ਼ਕਲ ਆਉਂਦੀ ਹੈ, ਬਾਅਦ ਦੇ ਵਿੱਚ ਉਹ ਚੀਜ਼ਾਂ ਤੁਹਾਡੇ ਲਈ ਸੁਖਾਲੀਆਂ ਬਣ ਜਾਂਦੀਆਂ। ਮੈਂ ਇੱਥੇ ਇੱਕ ਉਦਾਹਰਨ ਦੇਣਾ ਚਾਹੂੰਗੀ। ਮੰਨ ਲਓ ਇੱਕ ਗੱਡੀ ਹੈ, ਉਹ ਖੜੀ ਹੈ ਇੱਕ ਜਗ੍ਹਾ ਦੇ ਉੱਤੇ, ਉਹ ਸਟਾਰਟ ਨਹੀਂ ਹੋ ਰਹੀ। ਹੁਣ ਅਸੀਂ ਉਹਨੂੰ ਧੱਕਾ ਲਗਾਉਣਾ ਆ। ਜਦੋਂ ਉਸ ਗੱਡੀ ਨੂੰ ਅਸੀਂ ਧੱਕਾ ਲਗਾਉਣਾ ਸ਼ੁਰੂ ਕਰਦੇ ਹਾਂ ਤਾਂ ਸਾਨੂੰ ਜਿਹੜਾ ਬਹੁਤ ਹਿੰਮਤ ਦੀ ਲੋੜ ਪੈਂਦੀ ਹੈ, ਬਹੁਤ ਮਿਹਨਤ ਕਰਨੀ ਪੈਂਦੀ ਹੈ, ਬਹੁਤ ਜ਼ੋਰ ਲਗਾਉਣਾ ਪੈਂਦਾ ਆ। ਜਦੋਂ ਇੱਕ ਵਾਰੀ ਗੱਡੀ ਰੁੜਨ ਲੱਗ ਜੇ, ਫਿਰ ਬਾਅਦ ਦੇ ਵਿੱਚ ਉਹ ਚੀਜ਼ ਜਿਹੜੀ ਹੈ ਸੌਖੀ ਹੋ ਜਾਂਦੀ ਹੈ। ਇਸੇ ਤਰ੍ਹਾਂ ਸਾਡੇ ਟੀਚੇ ਹੈ, ਜਦੋਂ ਅਸੀਂ ਕਿਸੇ ਵੀ ਟੀਚੇ ਨੂੰ ਮਿੱਥਦੇ ਹਾਂ, ਅਸੀਂ ਜਿੱਦ ਕਰਦੇ ਹਾਂ ਕਿ ਅਸੀਂ ਇਹ ਚੀਜ਼ ਕਰਨੀ ਹੈ, ਪਹਿਲਾਂ ਪਹਿਲ ਸਾਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ। ਜਦੋਂ ਅਸੀਂ ਉਸ ਮਿਹਨਤ ਦਾ ਪਹਿਲਾ ਪੜਾਅ ਪਾਰ ਕਰ ਲੈਂਦੇ ਹਾਂ ਆਪਣੀ ਜਿੱਦ ਦੇ ਨਾਲ, ਫਿਰ ਅਸੀਂ ਜਿਹੜਾ ਮੰਜ਼ਿਲ ਤੇ ਜ਼ਰੂਰ ਪਹੁੰਚਾਂਗੇ। ਬੇਸ਼ੱਕ ਅਸੀਂ ਜਿਹੜਾ ਅਖੀਰਲੀ ਟੀਚਾ ਜਿਹੜਾ ਮਿੱਥਿਆ ਉਹਦੇ ਤੱਕ ਨਾ ਪਹੁੰਚੀਏ, ਪਰ ਜਿਹੜਾ ਅਸੀਂ ਕਿਤੇ ਨਾ ਕਿਤੇ ਜ਼ਰੂਰ ਪਹੁੰਚਾਂਗੇ, ਜਿਹੜਾ ਸਾਨੂੰ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਹਾਸਲ ਜ਼ਰੂਰ ਹੋਵੇਗਾ।
ਜੀ ਹਾਂ, ਥੋੜਾ ਜਿਹਾ ਜ਼ਿੱਦੀ ਤਾਂ ਬਣਨਾ ਹੀ ਚਾਹੀਦਾ ਹੈ। ਬਸ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਜ਼ਿੱਦੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਹੰਕਾਰੀ ਬਣ ਜਾਈਏ, ਜ਼ਿੱਦੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਕਿਸੇ ਦਾ ਅਪਮਾਨ ਕਰੀਏ, ਜ਼ਿੱਦੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਅੜਬ ਸੁਭਾਅ ਦੇ ਬਣ ਜਾਈਏ। ਜ਼ਿੱਦੀ ਇਨਸਾਨ ਜਿਹੜਾ ਹੈ ਉਹ ਹਮੇਸ਼ਾ ਨਿਮਰ ਜ਼ਰੂਰ ਰਹੇਗਾ, ਕਿਉਂਕਿ ਉਸਨੇ ਜ਼ਿੰਦਗੀ ਦੇ ਵਿੱਚ ਬਹੁਤ ਮਿਹਨਤ ਦੇ ਨਾਲ ਅਚੀਵ ਕਰਨਾ ਹੁੰਦਾ ਹੈ। ਜ਼ਿੱਦੀ ਤਾਂ ਹੀ ਆਪਾਂ ਕਹਿੰਦੇ ਆ ਨਾ, ਕਿਉਂਕਿ ਉਹਦੇ ਕੋਲ ਉਹ ਚੀਜ਼ ਹੁੰਦੀ ਨਹੀਂ ਤੇ ਉਹਨੂੰ ਪਤਾ ਹੈ ਕਿ ਇਹ ਚੀਜ਼ ਅਚੀਵ ਕਰਨ ਦੇ ਲਈ ਮੈਨੂੰ ਬਹੁਤ ਸੰਘਰਸ਼ ਕਰਨਾ ਪਏਗਾ, ਮੈਨੂੰ ਬਹੁਤ ਮਿਹਨਤ ਕਰਨੀ ਪਏਗੀ। ਇਸ ਲਈ ਨਿਮਰਤਾ ਜਿਹੜੀ ਆ ਉਹ ਹਮੇਸ਼ਾ ਰੱਖੋ, ਕਿਸੇ ਦਾ ਅਪਮਾਨ ਨਾ ਕਰੋ, ਕਿਸੇ ਦਾ ਨੁਕਸਾਨ ਨਾ ਪਹੁੰਚੇ, ਬਸ ਅਜਿਹੀ ਜ਼ਿੱਦ ਕਰੋ ਤੇ ਥੋੜਾ ਜਿਹਾ ਜ਼ਿੱਦੀ ਜ਼ਰੂਰ ਬਣੋ ਤਾਂ ਕਿ ਅਸੀਂ ਆਪਣੀਆਂ ਖੁਸ਼ੀਆਂ ਚੁਰਾ ਸਕੀਏ, ਤਾਂ ਕਿ ਅਸੀਂ ਆਪਣੇ ਸੁਪਨੇ ਪੂਰੇ ਕਰ ਸਕੀਏ, ਤਾਂ ਕਿ ਅਸੀਂ ਜੋ ਸੋਚਿਆ ਹੈ ਜ਼ਿੰਦਗੀ ਵਿੱਚ ਕੁਝ ਬਣਨ ਦਾ ਉਹ ਅਸੀਂ ਬਣ ਸਕੀਏ। ਤੇ ਇਹੀ ਆਸ ਕਰਦੇ ਹਾਂ ਕਿ ਅਸੀਂ ਥੋੜਾ ਥੋੜਾ ਜ਼ਿੱਦੀ ਬਣ ਕੇ ਆਪਣੇ ਸੁਪਨਿਆਂ ਨੂੰ ਪੂਰਾ ਕਰੀਏ। ਤੇ ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ। ਧੰਨਵਾਦ।